ਹਾਂਜੀ ਦੋਸਤੋ, ਅੱਜ ਇੱਕ ਫਾਰਮ ਦੇ ਵਿੱਚ ਆਪਾਂ ਪਹੁੰਚੇ ਆ ਬਾਈ ਕਰਮਜੀਤ ਦੇ ਪਿੰਡ ਮਹਿਰਾਜ ਤੇ ਮਾੜੀ ਰੋਡ ਤੇ। ਵੈਸੇ ਤਾਂ ਬਾਈ ਦੇ ਘਰੋਂ ਇੱਕ ਆਪਾਂ ਤੁਹਾਨੂੰ ਚੰਗੇ ਦੁੱਧ ਵਾਲੀ ਗਾਂ ਦੀ ਆਪਾਂ ਵੀਡੀਓ ਬਣਾਈ ਆ, ਤਾਜੀ ਸੂਈ ਦੀ। ਤੇ ਉਹਦੇ ਕੋਲੇ ਮਿੱਤਰੋ, ਬਾਈ ਕੋਲੇ ਕਾਫੀ ਜਿਹੜੀਆਂ ਚੰਗੇ ਸਿਮਣ ਵਾਲੀਆਂ ਮੱਝਾਂ ਨੇ, ਕਿੰਨੇ ਕਿੰਨੇ ਦੁੱਧ ਵਾਲੀਆਂ ਮੱਝਾਂ ਨੇ, ਉਹਦੀ ਜਿਹੜੀ ਆਪਾਂ ਗੱਲਬਾਤ ਆਪਾਂ ਬਾਈ ਦੇ ਨਾਲ ਕਰਾਂਗੇ। ਕਿਉਂਕਿ ਵੀਡੀਓ ਦੇ ਵਿੱਚ ਆਪਾਂ ਤਾਂ ਦਿਖਾ ਰਹੇ ਹਾਂ, ਕਈ ਭਰਾ ਕਹਿੰਦੇ ਆ ਵੀ 18 20 ਵਾਲੀ ਲੀਟਰ ਵਾਲੀ ਜਦੋਂ ਆਪਾਂ ਗੱਲ ਕਰਦੇ ਆ, ਹਰ ਬੰਦਾ ਕਹਿੰਦਾ ਵੀ ਝੂਠ ਬੋਲਦਾ। ਸੋ ਅੱਜ ਇਸ ਫਾਰਮ ਦੀ ਆਪਾਂ ਤੁਹਾਨੂੰ ਵੀਡੀਓ ਬਣਾ ਰਹੇ ਹਾਂ। ਰੱਬ ਸੁੱਖ ਰੱਖੇ, ਜੇ ਕੋਈ ਚੰਗਾ ਪਸ਼ੂ ਸੂਇਆ ਤਾਂ ਆਪਾਂ ਹੋ ਸਕਿਆ ਵੀ ਲਾਈਵ ਚਵਾਈ ਕਰਕੇ ਵੀ ਇੱਕ ਦੋ ਪਸ਼ੂਆਂ ਦੀ ਆਪਾਂ ਤੁਹਾਨੂੰ ਦਿਖਾਈਏ। ਪੂਰੀ ਬਾਈ ਦੇ ਨਾਲ ਗੱਲਬਾਤ ਕਰਦੇ ਆ ਵੀ ਕਦੋਂ ਕੁ ਤੋਂ ਇਹ ਡੇਅਰੀ ਫਾਰਮ ਧੰਦੇ ਦੇ ਵਿੱਚ ਆਏ ਨੇ, ਕਦੋਂ ਕੁ ਤੋਂ ਚੰਗੇ ਟੀਕੇ ਭਰਨ ਲੱਗੇ ਨੇ, ਕਿੰਨਾ ਕੁ ਰਿਕਾਰਡ ਬਾਈ ਕੋਲੇ ਸਾਂਭ ਕੇ ਰੱਖਿਆ। ਹਾਂਜੀ ਬਾਈ ਜੀ, ਹੋਰ ਸੁਣਾਓ, ਕੀ ਹਾਲ ਚਾਲ?
ਠੀਕ ਹੈ ਜੀ ਬਾਈ, ਵਧੀਆ।
ਵੈਸੇ ਤਾਂ ਤੁਹਾਡੀ ਗਾਂ ਦੀ ਵੀਡੀਓ ਬਣਾਈ ਹੈ ਹਨਾ, ਤੇ ਡੇਅਰੀ ਫਾਰਮ ਦੇ ਧੰਦੇ 'ਚ ਕਦੋਂ ਕੁ ਤੋਂ ਆ ਰਹੇ ਹੋ?
ਹਾਂਜੀ ਹਾਂਜੀ। ਬਸ ਡੇਅਰੀ ਫਾਰਮ ਦੇ ਊਂ ਤਾਂ ਆਪਣਾ ਪਿੱਛੇ ਤੋਂ ਹੀ ਰੱਖਦੇ ਹੋਣੇ ਹਨਾ ਜੀ ਪਸ਼ੂ।
ਠੀਕ ਹੈ।
ਤੇ ਵੀ ਜਦੋਂ ਤੋਂ ਚੰਗੇ ਟੀਕੇ ਟੂਕੇ 3-4 ਸਾਲ ਤੋਂ।
3-4 ਸਾਲਾਂ ਤੋਂ ਚੰਗੇ ਟੀਕੇ ਲਵਾਉਣ ਲੱਗੇ ਹੋ।
ਹਾਂਜੀ।
ਕਿੰਨੇ ਕੁ ਦੁੱਧ ਵਾਲੇ ਪਸ਼ੂ ਆ ਚੁੱਕੇ ਆ? ਪਹਿਲਾਂ ਕਿੰਨੇ ਕੁ ਦੁੱਧ ਵਾਲੇ ਸੀ ਜਦੋਂ ਤੁਸੀਂ 3-4 ਸਾਲ ਪਹਿਲਾਂ ਨਾਰਮਲ ਜਦੋਂ ਆਪਾਂ ਕੰਮ ਸ਼ੁਰੂ ਕਰਿਆ ਹਨਾ?
ਹਾਂਜੀ, ਉਦੋਂ ਆਪਣੇ ਕੋਲੇ 14-15 ਲੀਟਰ ਦੁੱਧ ਵਾਲੀਆਂ ਚੰਗੀਆਂ ਮੱਝਾਂ ਸੀਗੀਆਂ ਪਹਿਲਾਂ।
ਚੰਗਾ ਮੱਝਾਂ ਹੈਗੀਆਂ ਸੀ।
ਹਾਂਜੀ, ਘਰ ਤੋਂ ਜਿਹੜੀਆਂ।
ਠੀਕ ਹੈ।
ਹਾਂਜੀ।
ਕਿੰਨੇ ਕੁ ਪਸ਼ੂ ਸੀ ਉਸ ਟਾਈਮ ਤੇ, ਜਾਂ ਹੁਣ ਵਧਾਏ ਆ ਕਿ ਉਨੇ ਹੀ ਆ ਪਸ਼ੂ?
ਨਹੀਂ, ਪਸ਼ੂ ਤਾਂ ਬਸ ਵੀ ਊਂ ਵੱਧਦੇ ਰਹਿੰਦੇ ਆ, ਊਂ ਨਹੀਂ ਵਧਾਏ ਵੀ ਬਾਹਰੋਂ ਲੈ ਕੇ ਆਪਾਂ ਜੀ।
ਠੀਕ ਹੈ, ਆਪਦੇ ਪਸ਼ੂਆਂ ਤੇ ਕਰਿਓ ਹਨਾ।
ਹਾਂਜੀ, ਵਿੱਚੋਂ ਕੁਛ ਸੇਲ ਕਰ ਦਈਦੀ ਆ, ਜੇ ਕੋਈ ਚੰਗੀ ਹੁੰਦੀ ਆ ਤਾਂ ਲੈ ਲੈਂਦੇ ਹਾਂ, ਨਹੀਂ ਵੈਸੇ ਊਂ ਨਹੀਂ ਵੀ ਜ਼ਿਆਦਾ ਨਹੀਂ।
ਠੀਕ ਹੈ, ਵੀ ਲੈਣ ਵੇਚਣ ਵਾਲਾ ਕੰਮ ਹੈ ਨਹੀਂ, ਮਤਲਬ ਵੀ ਆਪਦੇ ਕੋਲੋਂ ਜੇ ਚੰਗੀ ਵੱਧ ਜਾਂਦਾ ਤਾਂ ਵੇਚ ਵੀ ਦਿੰਦੇ ਹੋ।
ਹਾਂਜੀ। ਨਹੀਂ ਨਹੀਂ, ਉਹ ਨਹੀਂ। ਹਾਂ, ਵੇਚ ਵੀ ਦੇਣਾ।
ਕੰਮ ਫਿਰ ਦੁੱਧ ਦਾ ਇਹ?
ਹਾਂਜੀ, ਦੁੱਧ ਦਾ ਜੀ।
ਠੀਕ ਹੈ।
ਹਾਂਜੀ।
ਤੇ
ਦੁੱਧ ਦਾ ਵੀ ਆਪਣਾ ਵੀ ਐਂ ਜਦੋਂ ਮੰਨ ਵੀ ਹੁਣ ਸੂਆ ਪੈ ਜਾਂਦਾ, ਉਦੋਂ ਦਾ ਹੀ ਆ ਵੀ ਐਂ ਵੀ ਨਹੀਂ ਵੀ ਲਗਾਤਾਰ ਹੀ ਨਹੀਂ ਵੀ ਜਿਵੇਂ ਜਦੋਂ ਪਸ਼ੂ ਡਰਾਈ ਹੋ ਜਾਂਦੇ ਆ, ਉਦੋਂ ਕਦੇ ਇਹ ਨਹੀਂ ਕੋਸ਼ਿਸ਼ ਕਰੀ ਵੀ ਸੱਜਰ ਲਾਈ ਕੇ ਆਪਾਂ ਦੁੱਧ 'ਤੇ ਲੱਗ।
ਠੀਕ ਹੈ, ਠੀਕ ਹੈ, ਵੀ ਦੁੱਧ ਪੂਰਾ ਰੱਖ ਗਏ, ਵੀ ਆਪਦੇ ਦੁੱਧ ਤੇ ਹੀ ਰੱਖਦੇ ਹੋ ਪਸ਼ੂਆਂ ਦਾ।
ਹਾਂਜੀ। ਹਾਂ, ਆਪਦੇ ਦਾ ਹੀ ਹੈ ਜੀ।
ਠੀਕ ਹੈ। ਮੰਨ ਲਓ ਵੀ ਸਟਾਰਟਿੰਗ ਤੇ 14-15 ਸੀ ਹਨਾ, ਤੇ ਚੰਗੇ ਸੀਮਨ ਭਰਾ ਰਹੇ ਹੋ।
ਹਾਂਜੀ ਹਾਂਜੀ। ਹਾਂਜੀ, ਸੀਮਨ ਚੰਗੀ ਤਰ੍ਹਾਂ।
ਠੀਕ ਹੈ। ਹੁਣ ਜੇ ਆਪਾਂ ਪਸ਼ੂ ਦਿਖਾ ਦਈਏ, ਮਾੜੀ ਝਲਕ ਮਰਾ ਦਈਏ।
ਹਾਂਜੀ ਹਾਂਜੀ।
ਠੀਕ ਹੈ। ਹੁਣ ਤਾਂ ਵੱਧ ਤੋਂ ਵੱਧ ਕਿੰਨੇ ਦੁੱਧ ਵਾਲੇ ਤਾਈਂ ਪਸ਼ੂ ਜਾਵੜੇ, ਮੰਨ ਲਾ ਜਿਵੇਂ ਇੱਧਰ ਲਾ ਲਓ ਜਾਂ ਦੂਜੇ ਘਰੇ ਲਾ ਲਓ, ਕਿੱਥੋਂ ਤਾਈਂ ਤੁਹਾਡੇ ਕੋਲੇ ਪਸ਼ੂ ਪਹੁੰਚ ਚੁੱਕਿਆ?
ਆਪਣੇ ਕੋਲ ਜੀ 18 ਲੀਟਰ ਤੱਕ ਮੱਝਾਂ ਪਹੁੰਚ ਗਈਆਂ।
ਠੀਕ ਹੈ।
ਬਾਈ ਜੀ ਕੋਲੇ ਆ।
ਹਾਂਜੀ।
ਉੱਧਰ ਤਾਂ ਉਹ ਪਸ਼ੂ ਸੀਮਤ ਰੱਖਦੇ ਆ ਥੋੜ੍ਹੇ ਜਿਹੇ, ਅਤੇ ਸੀਮਤ ਪਸ਼ੂ ਰੱਖਣ ਕਰਕੇ ਵੀ ਤੁਹਾਨੂੰ ਪਤਾ ਹੀ ਹੈ ਸੇਵਾ ਸੂਵਾ ਵੱਧ ਹੋ ਜਾਂਦੀ ਹੈ ਜੀ।
ਠੀਕ ਹੈ। ਓਕੇ।
ਅਤੇ ਉਹ ਤਾਂ ਥੋੜ੍ਹਾ ਜਿਹਾ ਹੋਰ ਵੀ ਕਰਾ ਦਿੰਦੇ ਆਪ 1-2 ਲੀਟਰ।
ਠੀਕ ਹੈ।
18 19 ਤੱਕ ਵੀ ਗਈਆਂ, 20 ਤੱਕ।
20 ਤਾਈਂ ਜਾ ਵੜਦੇ ਆ।
19 ਤਾਈਂ ਉਹਨਾਂ ਦੇ ਕੋਲੇ ਝੋਟੀਆਂ ਹੈਗੀਆਂ ਦੂਜੇ ਤੀਜੇ ਸੂਏ।
19 20 ਤਾਈਂ।
ਹਾਂਜੀ।
ਠੀਕ ਹੈ, ਹੁਣ ਆਪਾਂ ਗੱਲ ਕਰੀਏ ਫਿਰ ਇੱਧਰ।
ਹਾਂਜੀ।
ਜੇ ਇਹ ਮੱਝ ਦੀ ਗੱਲ ਕਰੀਏ, ਕਿਹੜੇ ਟੀਕੇ ਦੀ ਆ ਪਹਿਲਾਂ ਤਾਂ, ਤੇ ਕਿਹੜਾ ਸੂਆ ਇਹ ਮੰਨ ਲਾ ਵੀ ਸੂਈ ਆ?
ਇਹ ਜੀ, ਹਾਂਜੀ, ਇਹ ਹੁਣ ਦੂਜਾ ਸੂਆ ਸੂਈ ਵੀ ਹੈ ਜੀ।
ਓਕੇ।
ਤੇ ਇਹ ਆਪਾਂ ਲੈਤੀ ਆ ਜੀ।
ਠੀਕ ਹੈ।
ਇਹ ਮੇਰੇ ਮਾਮਾ ਜੀ ਤੋਂ ਲੈਤੀ ਆ।
ਓਕੇ।
ਤੇ ਇਹਨੇ ਪਹਿਲਣ ਨੇ ਦਿੱਤਾ 16 ਲੀਟਰ ਦੁੱਧ, 15।
ਨਹੀਂ, ਤੁਹਾਡੇ ਹੁਣ ਲਈ ਆ ਕਿ ਪਿਛਲੇ ਸੂਏ ਲਈ?
ਨਹੀਂ, ਹੁਣੀ ਲੈਤੀ ਆ ਜੀ।
ਠੀਕ ਹੈ।
ਹਾਂਜੀ, ਪਹਿਲਣ ਨੇ ਉਹਨਾਂ ਕੋਲੇ ਦਿੱਤਾ 15-16 ਲੀਟਰ ਦੁੱਧ।
ਓਕੇ। ਠੀਕ ਹੈ।
ਤੇ ਇਹ ਉੱਥੇ ਸਾਹਣ ਆ ਜੀ ਪਿੰਡ 'ਚ ਹੀ ਉਹਨਾਂ ਦੇ।
ਠੀਕ ਹੈ। ਠੀਕ ਆ। ਬੱਚਾ ਓਕੇ।
ਆਹ ਬੱਚਾ ਇਹਦਾ, ਕੱਟੀ ਆ ਜੀ ਇਹ। ਇਹ ਵੀ, ਹਾਂਜੀ।
ਉੱਥੋਂ ਦੇ ਪਿੰਡ ਦੇ ਸਾਹਣ ਦੀ ਆਪ ਇਹ?
ਹਾਂਜੀ, ਪਿੰਡ ਦੇ ਸਾਹਣ ਦੀ। ਸਾਹਣ ਬਹੁਤ ਚੰਗਾ ਜੀ, ਉਹਦੀਆਂ ਝੋਟੀਆਂ ਦੀ ਲਾਈਵ ਚਵਾਈ ਵੀ ਹੋਈ ਆ।
ਠੀਕ ਹੈ। ਠੀਕ ਹੈ।
ਪਹਿਲਣ ਨੇ 16-16 ਲੀਟਰ ਦਿੱਤਾ, ਇਹ ਵੀ ਉਸੇ ਸਾਹਣ ਤੋਂ ਹੀ ਆ ਵੀ ਪਹਿਲਣ ਨੇ 15-16 ਦਿੱਤਾ ਜੀ।
ਓਕੇ।
ਤੇ ਹੋਰ ਵੀ ਉਹਦੇ ਚੰਗੀਆਂ 17-18 ਲੀਟਰ ਤੱਕ ਚਵਾਈ ਹੋਈ ਵੀ ਆ ਜੀ ਉਹ ਸਾਹਣ ਦੀ।
ਓਕੇ। ਹੁਣ ਜੇ ਆਪਾਂ ਦੂਜੇ ਨੰਬਰ ਤੇ ਗੱਲ ਕਰੀਏ।
ਹਾਂਜੀ, ਇਹ ਦੂਜੇ ਨੰਬਰ ਵਾਲੀ, ਇਹਦੀ ਵੀ ਮਾਂ ਸਾਡੇ ਕੋਲ ਹੀ ਆ ਜੀ।
ਓਕੇ।
ਇਹ ਵੀ ਉਸੇ ਸਾਹਣ ਦੀ ਹੀ ਆ ਜੀ।
ਮੰਨ ਲਾ ਵੀ ਇਹ ਉੱਥੋਂ ਕਰਵਾ ਕੇ ਲਿਆਏ ਸੀ।
ਹਾਂਜੀ, ਇਹ ਇਹਦੀ ਭੈਣ ਹੀ ਲਾ ਲਓ ਜੀ ਸਾਹਣ।
ਇਹ ਜਲਾਲ ਗੁਰੂਸਰ ਭਗਤੇ ਕੋਲੇ।
ਹਾਂਜੀ, ਭਗਤੇ ਕੋਲੇ ਜੀ।
ਓਕੇ। ਹੁਣ ਸਾਹਣ ਹੈ?
ਨਹੀਂ, ਉਹ ਸਾਹਣ ਹੈ ਨਹੀਂ ਜੀ ਹੁਣ, ਉਹ ਸਾਹਣ ਮਰ ਗਿਆ।
ਕੀ ਨਾਮ ਸੀ ਬਾਈ ਦਾ?
ਉਹ ਬਾਈ ਦਾ ਨਾਂ ਲੱਖਾ ਜੀ।
ਓਕੇ।
ਹਾਂਜੀ।
ਹੁਣ ਆਪਾਂ ਦੂਜੇ ਤੀਜੇ ਨੰਬਰ ਤੇ ਗੱਲ ਕਰਦੇ ਹਾਂ। ਇਹਨੇ ਫਿਰ ਕਦੋਂ ਕੁ ਸੂਣਾ?
ਇਹਦਾ ਜੀ ਰਹਿ ਗਿਆ ਬਸ ਮਹੀਨੇ ਤੋਂ ਡੇਢ ਮਹੀਨੇ ਦੇ ਵਿੱਚ ਵਿੱਚ ਜੀ।
ਇਹਦੀ ਮਾਂ ਦਾ ਕੀ ਰਿਕਾਰਡ ਸੀ?
ਇਹਦੀ ਮਾਂ ਦਾ ਵੀ ਬਹੁਤ ਵਧੀਆ ਰਿਕਾਰਡ ਆ ਜੀ, ਉਹ ਵੀ ਆਪਣੇ ਕੋਲ ਹੀ ਆ।
ਠੀਕ ਹੈ।
ਹਾਂਜੀ।
ਪੂਛ ਦੋਨਾਂ ਦੀ ਜੈਡ ਬਲੈਕ ਆ ਜਮਾ, ਹਨਾ?
ਹਾਂਜੀ, ਜੈਡ ਬਲੈਕ ਆ ਜੀ।
ਸੀ ਸਾਹਣ ਦੀ ਵੀ ਆਈ ਸੀ?
ਹਾਂਜੀ, ਸਾਹਣ ਦੀ ਵੀ ਆਈ ਹੈ ਜੀ।
ਓਕੇ। ਤੇ ਤੀਜੇ ਨੰਬਰ ਤੇ ਜੇ ਆਪਾਂ ਕਰਦੇ ਹਾਂ ਬੱਲੀ ਦੀ ਗੱਲ, ਹਨਾ, ਇਹਦਾ ਕੀ ਰਿਕਾਰਡ ਰਿਹਾ?
ਹਾਂਜੀ। ਇਹ ਵੀ ਬਹੁਤ ਵਧੀਆ ਰਿਕਾਰਡ ਰਿਹਾ ਜੀ ਆਪਣੇ ਕੋਲੇ, ਹੁਣ ਤੀਜਾ ਚੌਥਾ ਸੂਆ ਸੂਈ ਵੀ ਹੈ ਜੀ।
ਓਕੇ।
ਚੌਥਾ ਸੂਆ ਹੀ ਹੋਊਗਾ।
ਹਾਂ।
ਤੇ ਇਹਨੇ ਪਹਿਲਣ ਦਾ ਬਹੁਤ ਵਧੀਆ ਰਿਕਾਰਡ ਰਿਹਾ ਇਹਦਾ ਜੀ।
ਠੀਕ ਹੈ।
ਇਹਨੇ ਪਹਿਲਣ ਨਹੀਂ ਦਿੱਤਾ ਸੀ 12 ਲੀਟਰ ਦੁੱਧ ਜੀ।
ਠੀਕ ਹੈ।
ਤੇ ਉਦੋਂ ਬਾਅਦ ਇਹ ਜਿਉਂ-ਜਿਉਂ ਸੂਏ ਵੱਧਦੀ ਗਈ ਤੇ ਚੰਗੇ ਦੁੱਧ ਤੇ ਹੁੰਦੀ ਗਈ।
ਠੀਕ ਹੈ। ਹੁਣ ਮੰਨ ਲਾ ਕਿ ਤੀਜੇ 'ਚ ਕਿੰਨੇ ਕੁ ਤੇ ਪਹੁੰਚ ਗਈ?
ਹੁਣ ਇਹ 16 17 ਤੇ ਜੀ, 16 ਤੇ।
16 17 ਤੇ।
ਹਾਂਜੀ।
ਇਹ ਕਿਹੜੇ ਟੀਕੇ ਦੀ ਆਪ?
ਇਹਦਾ ਨਹੀਂ ਜੀ ਟੀਕੇ ਦਾ ਆਪਾਂ ਨੂੰ ਪਤਾ ਜੀ, ਇਹ ਆਪਾਂ ਕੱਟੀ ਲੈਤੀ ਸੀ ਜੀ।
ਓਕੇ। ਚਲ ਇਹ ਕੱਟੀ ਲਈ। ਚਲੋ ਅੱਗੇ ਗੱਲ ਕਰਦੇ ਆ।
ਹਾਂਜੀ। ਹਾਂਜੀ, ਇਹ ਅਰਜਨ ਕੁੰਗਰ ਦੀ ਹੈ ਜੀ।
ਅਰਜਨ ਕੁੰਗੜ ਦੀ।
ਹਾਂਜੀ।
ਕਿਹੜਾ ਸੂਆ?
ਇਹ ਸੂਏ ਪਹਿਲਣਾ ਜੀ, ਹੁਣ ਦੂਜੇ ਨੂੰ ਇਹਨੇ ਸੂਣਾ, 2-2.5 ਮਹੀਨੇ ਰਹਿੰਦੇ ਆ ਜੀ ਇਹਦੇ।
ਠੀਕ ਹੈ। ਕਿੰਨਾ ਕੁ ਇਹਨੇ ਦੁੱਧ ਕੱਢਿਆ?
ਇਹਨੇ ਵੀ ਦਿੱਤਾ ਜੀ 13-14 ਲੀਟਰ ਦੁੱਧ ਪਹਿਲਣ ਨੇ।
ਪਹਿਲੇ ਸੂਏ, ਪਹਿਲੇ ਸੂਏ।
ਹਾਂਜੀ, ਪਹਿਲਣ ਨੇ। ਹਾਂਜੀ।
ਠੀਕ ਹੈ। ਅੱਗੇ ਆ ਗਈ।
ਇਹ ਵੀ, ਹਾਂਜੀ, ਇਹ ਵੀ ਇਹਦੇ ਹੀਰੋ ਦੀ ਕੱਟੀ ਆ ਜੀ, ਉਹ ਉਧਰ ਖੜੀ ਆ ਆਪਣੀ ਜੀ।
ਹਾਂਜੀ। ਇਹਦੇ ਫਿਰ ਕਿਹੜਾ, ਇਹਦੇ ਕਿਹੜਾ ਲੱਗਿਆ ਵਾ ਸੀਮਨ? ਠੀਕ ਹੈ। ਹੁਣ ਕਿਹੜਾ ਲੱਗਿਆ ਵਾ?
ਹੁਣ ਇਹਦੇ ਸਰਕਾਰੀ ਹੈ ਜੀ।
ਓਕੇ।
ਹਾਂਜੀ।
ਚਲੋ ਅੱਗੇ ਆ ਗਈ।
ਹਾਂਜੀ, ਇਹ ਅਰਜਨ ਕੁੰਗਰ ਦੀ ਨਹੀਂ ਜੀ, ਇਹ ਆਪਣਾ ਉਹ ਹੋਰ ਸਾਹਣ ਆ, ਉਹ ਲਿਖਿਆ ਵਾ ਜੀ।
ਕਾਪੀ ਤੇ ਲਿਖਿਆ ਵਾ?
ਹਾਂਜੀ, ਕਾਪੀ ਤੇ ਜੀ।
ਹਾਂ, ਸਾਰਾ ਲਿਖਦੇ ਹੋ ਰਿਕਾਰਡ?
ਹਾਂਜੀ, ਰਿਕਾਰਡ ਸਾਰਾ ਰੱਖਦੇ ਐ ਫਿਰ।
ਚਲੋ ਰਿਕਾਰਡ ਵੀ ਥੋੜ੍ਹਾ ਜਿਹਾ ਝਲਕ ਮਰਾਵਾਂਗੇ, ਹਨਾ।
ਹਾਂਜੀ।
ਕਈ ਵਾਰ ਪਸ਼ੂ ਜ਼ਿਆਦਾ ਹੋਣ ਕਰਕੇ ਨਹੀਂ ਵੀ ਦੱਸਿਆ ਜਾਂਦਾ, ਭੁੱਲ ਵੀ ਜਾਂਦਾ, ਹਨਾ।
ਹਾਂਜੀ ਹਾਂਜੀ ਹਾਂਜੀ।
ਅੱਗੇ ਆ ਗਈ ਜੀ। ਸੂਆ ਪੰਜਵਾਂ ਛੇਵਾਂ?
ਹਾਂ, ਇਹ ਛੇਵਾਂ ਸੂਆ ਜੀ। ਇਹ ਜਿਹੜੀ ਆਪਾਂ ਉਹ 2 ਨੰਬਰ ਵਾਲੀ ਝੋਟੀ ਦੀ ਗੱਲ ਕਰੀਏ ਜੀ, ਇਹ ਉਹਦੀ ਮਾਂ ਜੀ।
ਹਾਂਜੀ। ਠੀਕ ਹੈ। ਇਹਦਾ ਕੀ ਰਿਕਾਰਡ ਰਿਹਾ?
ਇਹਦਾ ਰਿਕਾਰਡ ਵੀ ਬਸ 16-17 ਲੀਟਰ ਦਾ ਹੀ ਰਹਿੰਦਾ ਜੀ।
ਓਕੇ।
ਹਾਂਜੀ।
ਤੇ ਅੱਗੇ ਆ ਗਈ ਜੀ।
ਹਾਂਜੀ, ਇਹ ਵੀ ਵੱਡੀਆਂ ਮੂੰਹਾਂ ਚੋਂ ਜੀ।
ਠੀਕ ਹੈ।
ਇਹਨੇ ਆਪਣੇ ਕੋਲੇ ਜੀ 18 ਲੀਟਰ ਦੁੱਧ ਵਾਲੀ ਆ ਤਾਂ ਜੀ।
ਹਾਂ,
ਪਿਛਲੇ ਸੂਏ ਵੀ ਇਹਦੇ ਹੁਣ 2-2.5 ਮਹੀਨੇ ਰਹਿੰਦੇ ਆ ਜੀ ਇਹਨਾਂ ਦੇ।
ਇਹਨੇ ਮੰਨ ਲਾ ਵੀ 18 ਲੀਟਰ ਦਿੱਤਾ ਹੈ।
ਹਾਂ, 18 ਲੀਟਰ ਦਿੱਤਾ ਜੀ। ਪਿੱਛੇ ਨੇ ਦੋ ਕੱਟੀਆਂ ਨੂੰ ਜਨਮ ਦਿੱਤਾ ਸੀ, ਜੋੜੀਆਂ ਨੂੰ ਜੀ।
ਠੀਕ ਹੈ,
ਉਹ ਵੀ ਆਪਣੇ ਕੋਲ ਹੀ ਆ।
ਠੀਕ ਹੈ, ਕੋਲ ਹੀ ਹੈ।
ਹਾਂਜੀ।
ਸੂਆ ਛੇਵਾਂ ਸੱਤਵਾਂ ਹੋਊ ਇਹਦਾ ਵੀ।
ਇਹ ਹਾਂਜੀ, ਦੋਨੇ ਇੱਕ ਸੂਏ ਚੱਲਦੀਆਂ, ਛੇਵਾਂ ਸੱਤਵਾਂ ਜੀ।
ਓਕੇ
ਇਹ ਚਾਰ ਪਸ਼ੂਆਂ ਨੇ ਇਕੱਠਿਆਂ ਨਹੀਂ ਸੂਣਾ ਜੀ, ਦੋ ਦੋ ਤਿੰਨ ਤਿੰਨ ਮਹੀਨਿਆਂ ਤੋਂ।
ਓਕੇ ਓਕੇ ਓਕੇ।
ਹਾਂਜੀ।
ਹੁਣ ਆਪਾਂ ਗੱਲ ਕਰਦੇ ਹਾਂ ਵੀ ਕੱਟੀਆਂ ਦੀ, ਹਨਾ?
ਹਾਂਜੀ।
ਮੰਨ ਲਾ ਵੀ 13 14 ਤੋਂ ਲੈ ਕੇ ਤੁਹਾਡੇ ਕੋਲੇ 18 ਤਾਈਂ ਮੰਨ ਲਾ ਪਸ਼ੂ ਹੈਗੇ ਆ।
ਹਾਂਜੀ, ਹੈਗੇ ਆ ਜੀ।
ਠੀਕ ਹੈ। ਹੁਣ ਆਪਾਂ ਕੱਟੀਆਂ ਦੀ ਗੱਲ ਕਰੀਏ ਤੇ ਜਿਵੇਂ ਹੁਣ ਆਹ ਸਾਹਣ ਹੈ ਕੱਟਾ, ਹਨਾ?
ਹਾਂਜੀ। ਹਾਂਜੀ।
ਇਹ ਕਿਹੜੇ ਸਾਹਣ ਦਾ? ਸਿਮਣ ਦਾ, ਅਰਜਨ ਕੁੰਗੜ ਦਾ।
ਇਹ ਅਰਜਨ ਕੁੰਗਰ ਦਾ ਜੀ। ਹਾਂਜੀ।
ਥੋੜਾ ਜਿਹਾ ਸਿੰਗ ਜੇ ਬੇਕਟਾ ਜੇ ਕਰ ਗਿਆ, ਹਨਾ?
ਹਾਂਜੀ, ਸਿੰਗਾਂ ਕੰਨੂ ਇਹ ਉਹ ਜਿਹੜੀ ਆਪਾਂ ਦਿਖਾਈ 18 ਲੀਟਰ ਵਾਲੀ ਉਧਰ ਸਿਰੇ ਤੇ ਮੱਝ ਖੜੀ, ਇਹ ਉਸੇ ਦਾ ਹੀ ਆ ਜੀ।
ਓਕੇ, ਠੀਕ ਹੈ।
ਹਾਂਜੀ।
ਜਾਂ ਤਾਂ ਕੋਈ ਟੀਕੇ 'ਚ ਕਮੀ ਰਹਿ ਗਈ।
ਜਾਂ ਤਾਂ ਫਿਰ ਕੋਈ ਟੀਕੇ 'ਚ ਕਮੀ ਹੋਊ ਜੀ, ਜਾਂ ਫਿਰ ਇਸ ਗੱਲ ਵੀ ਜਿਹੜਾ ਲਿਖਤੀ ਤੇ ਅਸੀਂ ਭਰਾਇਆ ਆਪਦੇ, ਉਹ ਅਰਜਨ ਕੁੰਗਰ ਦਾ ਕਹਿ ਕੇ ਭਰਿਆ ਗਿਆ ਸਾਨੂੰ।
ਹਾਂ, ਕਿਉਂਕਿ ਜਿਹੜਾ ਦਾ ਮੂੰਹ ਬਣਾਂਗਾ ਨਾ, ਉਹ ਗੁਜਰਾਤੀ ਸਾਹਣ ਨਹੀਂ ਹੁੰਦੇ ਉਹ ਜਫਰਾਬਾਦੀ, ਸਿੰਗ ਸੁੰਗ ਸਿਰ ਸਰੋਵੇਂ ਆ, ਹਨਾ?
ਹਾਂ, ਜਫਰਾਬਾਦੀ ਆਉਂਦਾ। ਹਾਂਜੀ। ਹਾਂਜੀ ਹਾਂਜੀ।
ਜਾਂ ਤਾਂ ਕੋਈ ਟੀਕੇ 'ਚ ਕੋਈ ਨੇਕੀ ਹੋ ਗਈ, ਕੋਈ ਨਾ ਕੁਛ ਹੋਈ ਵੀ ਆ।
ਹਾਂਜੀ।
ਚਲੋ ਅੱਗੇ ਗੱਲ ਕਰਦੇ ਆ।
ਹਾਂ, ਦੱਸਿਆ ਸਾਨੂੰ ਉਵੇਂ ਜਿਵੇਂ ਗਿਆ, ਜਿਵੇਂ ਸਾਨੂੰ ਦੱਸਿਆ ਗਿਆ ਵੀ ਅਰਜਨ ਕੁੰਗਰ ਦਾ ਟੀਕਾ ਅਸੀਂ ਲਾ ਰਹੇ ਹਾਂ।
ਹਾਂਜੀ, ਲਾਇਆ। ਓਕੇ, ਟੀਕੇ ਵੀ ਸਾਂਭਦੇ ਹੋ?
ਹਾਂਜੀ, ਕਹਿ ਕੇ ਲਵਾਇਆ, ਇਹ ਉਵੇਂ ਲੱਗਿਆ। ਹਾਂਜੀ ਹਾਂਜੀ, ਟੀਕੇ ਵੀ ਸਾਂਭਦੇ ਜੀ।
ਠੀਕ ਹੈ, ਓਕੇ। ਅੱਗੇ ਆ ਗਈ।
ਤੇ ਜਬਰਾਜ ਦੀ ਹੈ ਜੀ।
ਹਾਂਜੀ, ਇਹ ਜਬਰਾਜ ਦੀ ਆ ਜੀ।
ਹਾਂਜੀ,
ਇਹ ਜਿਹੜੀ ਉਧਰ ਬੱਲੀ ਝੋਟੀ ਦਿਖਾਈ ਆਪਣੀ, ਇਹ
ਉਹਦੀ ਕੱਟੀ।
ਠੀਕ ਹੈ, ਓਕੇ, ਹਾਂ,
ਉਹਦੀ ਕੱਟੀ ਆ। ਇਹ ਹੈਗੀ ਆ ਪਿਛਲੇ ਸੂਏ ਦੀ ਜੀ, ਐਤਕੀ ਵੀ ਉਹਦੇ ਪਿੱਛੇ ਕੱਟੀ ਆ ਜੀ। ਹੁਣ ਉਹ ਅੱਧ ਗੱਭਣ ਆ ਜੀ।
ਓਕੇ, ਹਾਂ। ਅੱਗੇ ਆ ਗਈ ਜੀ।
ਇਹ ਹੀਰੋ ਦੀ ਹੈ।
ਇਹ ਹੀਰੋ ਦੀ ਆ ਜੀ।
ਠੀਕ ਹੈ,
ਇਹਦੀ ਮਾਂ ਸੀ ਆਪਣੇ ਕੋਲੇ ਜੀ, ਬਹੁਤ ਵੱਡੇ ਕੱਦ ਵਿੱਡ ਦੀ।
ਉਹ ਢਵਾਲੀ ਵਿੱਚ
ਠੀਕ ਹੈ।
ਉਹ ਢਵਾਲੀ ਦਾ ਬੰਦਾ ਲੈ ਗਿਆ, ਆਪਾਂ ਸੇਲ ਕਰਤੀ ਪਿਛਲੇ ਸੂਏ।
ਕਿੰਨਾ ਕੁ ਦੁੱਧ ਸੀ?
ਉਹ 18 ਲੀਟਰ ਵਾਲੀ ਸੀ ਜੀ, ਬਹੁਤ ਵੱਡੀ ਮੈਂ ਸੀ।
18 ਲੀਟਰ।
ਹਾਂਜੀ, ਇਹ ਹੀਰੋ ਦੀ ਆ।
ਇਹ ਹੀਰੋਂ ਦੀ ਆ।
ਹਾਂਜੀ।
ਅੱਗੇ ਝੋਟੀ।
ਅੱਗੇ ਇਹ ਝੋਟੀ ਵੀ ਆਪਣਾ ਜੀ, ਇਹਦੀ ਵੀ ਲਿਖਤ ਆ ਜੀ, ਮੇਰੇ ਯਾਦ ਨਹੀਂ।
ਜਬਰਾਜ ਦੀ ਹੈ।
ਇਹ ਵੀ ਜਬਰਾਜ ਦੀ ਹੈ ਜੀ। ਇਹ ਉਸੇ ਜਿਹੜੀ 2 ਨੰਬਰ ਵਾਲੀ ਉਧਰ ਆਪਾਂ ਝੋਟੀ ਦਿਖਾਈ ਆ ਸਾਹਣ ਦੀਆਂ ਬੱਚੀਆਂ, ਉਹਨਾਂ ਦੀ ਭੈਣ ਆ ਜੀ ਇਹ।
ਠੀਕ ਆ, ਓਕੇ ਓਕੇ ਓਕੇ। ਉਹਨਾਂ ਦੀ ਭੈਣ।
ਤੇ ਜਿਹੜੀ ਉਧਰੋਂ 2 ਨੰਬਰ ਤੇ ਮੱਝ ਦਿਖਾਈ ਆ, ਉਹਦੀ ਵੀ ਧੀ ਆ ਜੀ ਇਹ।
ਹਾਂ, ਉਹ 2 ਨੰਬਰ ਤੇ ਧੀ ਆ ਤੇ ਇਧਰੋਂ ਇਹਦੀ ਭੈਣ ਆ, ਹਨਾ?
ਹਾਂ, ਇਹਨਾਂ ਦੋਨਾਂ ਦੀ ਭੈਣ ਲਾ ਲਓ ਜੀ।
ਓਕੇ। ਤੇ ਇਹ ਗੱਭਣਾ ਕਿਵੇਂ ਆ?
ਹਾਂਜੀ, ਇਹ ਗੱਭਣਾ ਜੀ।
ਗੱਭਣਾ ਜੀ।
ਕਿੰਨੀ ਕੁ ਉਮਰ ਹੋਊ ਇਹਦੀ?
ਇਹਦੀ ਉਮਰ ਹੋਊ ਜੀ ਆਪਣਾ 2.5 ਸਾਲ ਦੀ ਹੋਈ।
20 ਮਹੀਨੇ ਆ ਜੀ। ਢਾਈ ਕਿੱਥੇ ਹੋ ਗਈ? ਆ ਨੌਵੇਂ ਮਹੀਨੇ ਚ ਇਹ 2 ਸਾਲ ਦੀ ਹੋ,
2.5 ਤੋਂ ਵੀ ਨੌਵੇਂ ਚ 2 ਸਾਲ ਦੀ। ਹਾਂਜੀ, ਨੌਵੇਂ ਚ 2 ਸਾਲ ਦੀ ਹੋ ਗਈ।
ਠੀਕ ਹੈ।
23 ਮਹੀਨਿਆਂ ਦੀ ਹੋ ਗਈ ਜੀ।
ਤੇ ਮੰਨ ਲਾ ਵੀ 23 24 ਮਹੀਨਿਆਂ ਦੀ ਹੋ ਗਈ,
ਹਾਂ, 4-5 ਮਹੀਨਿਆਂ ਦੀ ਗੱਭਣਾ।
ਹਾਂਜੀ,
5 ਮਹੀਨੇ।
ਤੇ ਪੰਜਾਂ ਦੀ ਗੱਭਣਾ ਜੀ ਇਹ।
ਇਹ ਪਰ ਥੋੜੀ ਛੋਟੀ ਨਹੀਂ ਕਰਾਤੀ?
ਨਹੀਂ ਜੀ, ਇਹ ਤਾਕਤ ਵਾਲੀ ਸੀਗੀ, ਜ਼ਿਆਦਾ ਦੁੱਧ
ਇਹ ਬਸ 17 ਦੇਗੀ ਜੀ। ਹਾਂਜੀ
ਠੀਕ ਹੈ, ਠੀਕ ਹੈ, ਠੀਕ ਹੈ।
ਪਿਆ, 9 ਕਿਲੋ ਪਿਆ ਇਹਨੂੰ।
9 ਕਿਲੋ ਬਾਈ ਕਹਿੰਦਾ ਦੁੱਧ ਪਿਆ। ਚਲੋ ਇਹਦੇ ਗਾਹਾਂ ਕਿਹੜਾ ਲੱਗਿਆ ਵਾ?
ਹਾਂਜੀ, ਇਹ
ਇਹਦੇ ਟੀਕਾ ਲੱਗਿਆ ਗਾ, ਅਰਜਨ ਕੁੰਗਰ ਦਾ ਹੀ ਲੱਗਿਆ ਜੀ।
ਇਹਦੇ ਵੀ ਅਰਜਨ ਕੁੰਗਰ ਦੇ ਜੀ।
ਨਹੀਂ, ਆਪ ਕਿਹਦੀ ਸੀ ਇਹ?
ਇਹ ਆਪ ਤੁਹਾਨੂੰ ਕਾਪੀ ਤੇ ਲਿਖਿਆ ਵਾ ਜੀ।
ਚਲੋ ਹੋਰ ਹੋਰ ਸਿਮਣ ਦੀ ਆ ਵੀ ਸੇਮ ਨਹੀਂ ਲਾਉਣਾ ਸੀ ਟੀਕਾ, ਵੀ ਜਿਹੜਾ ਮਾਂ ਦੇ ਲੱਗਿਆ ਹੁੰਦਾ ਤੀ
ਹਾਂਜੀ ਹਾਂਜੀ। ਨਹੀਂ ਨਹੀਂ ਨਹੀਂ
ਨਹੀਂ ਨਹੀਂ, ਉਹ ਨਹੀਂ ਲਾਉਣਾ, ਉਹ ਨਹੀਂ,
ਉਹ ਨਹੀਂ ਲਾਉਣਾ, ਉਹ ਵੀ ਗੱਲ ਧਿਆਨ 'ਚ ਰੱਖਣੀ ਆ।
ਨਹੀਂ, ਠੀਕ ਹੈ ਜੀ। ਨਹੀਂ ਨਹੀਂ ਨਹੀਂ, ਠੀਕ ਹੈ ਜੀ।
ਉਹ ਉਸ ਪੀੜ੍ਹੀ ਦੇ ਵਿੱਚ ਲਾਉਣਾ ਨਹੀਂ, ਫਿਰ ਉਹ ਦੁੱਧ ਘੱਟ ਜਾਂਦਾ ਪਸ਼ੂ,
ਨਹੀਂ, ਉਹ ਪੀੜੀ ਨਹੀਂ ਲਾਉਣਾ।
ਨਹੀਂ ਨਹੀਂ, ਉਹ ਮੈਂ ਨਹੀਂ ਜੀ।
ਨਾਲੇ ਬਿਮਾਰੀਆਂ ਵੱਧ ਆਉਂਦੀਆਂ।
ਹਾਂਜੀ
ਹੁਣ ਅੱਗੇ ਗਾਹਾਂ ਬੱਲੀ, ਇਹ ਬੰਦਾ ਬੱਲਾ ਉਹਦੀ।
ਹਾਂਜੀ, ਇਹ ਬੱਲੀ ਬੱਲੀ ਦੀ ਵੀ ਹੈ ਜੀ, ਉਧਰੋਂ ਜਿਹੜੀ ਚੈੱਕ ਕਰਾਈ ਆ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ,
ਤੇ ਕੀ
ਇਹ ਆਪਣੇ ਘਰ ਦੇ ਸਾਹਨ ਤੋਂ ਨਵੀਂ ਆ ਜੀ।
ਇਹ ਵੀ ਘਰ ਦੇ ਸਾਹਣ ਤੋਂ ਜਿਹੜਾ ਉਧਰ ਆ ਮੇਰੇ ਤਾਏ ਜੀ ਕੋਲੇ।
ਤੁਹਾਡੇ ਕੋਲੇ ਜਿਹੜਾ ਪਰਲੇ ਪਾਸੇ ਖੜਾ ਹਨਾ?
ਹਾਂਜੀ, ਇਹ ਉਹ ਤੋਂ ਆ ਜੀ।
ਓਕੇ। ਆਹ
ਇਹ ਵੀ ਇਹਦੀ ਮਾਂ ਵੀ ਸੇਲ ਕਰਤੀ, ਜਿਹੜੀ ਉਹ ਕੱਟੀ ਦਿਖਾਈ, ਇਹ ਦੋਨੇ ਭੈਣਾਂ ਹੀ ਆ ਜੀ।
ਇਹ ਹੀਰੋ ਦੀਆਂ ਹੀ ਆ ਜੀ।
ਹਾਂਜੀ, ਇਹ ਦੋਨੇ।
ਹੀਰੋ, ਇਹ ਦੋਨੇ ਹੀਰੋ ਦੀਆਂ।
ਹਾਂ, ਇਹਦੀ ਮਾਂ ਉਹ ਢਬਾਲੀ ਜਿਹੜੀ ਗਈ ਆ, ਇਹ ਉਦੋਂ ਪਹਿਲਾਂ ਵਾਲੇ ਸੂਏ ਦੀ ਆ ਤੇ ਉਹ ਇਹ ਤੋਂ ਮੰਨੋ ਵੀ ਸਾਲ ਛੋਟੀ ਆ, ਇਹ ਵੱਡੀ ਆ ਗਈ ਜੀ।
ਠੀਕ ਹੈ, ਓਕੇ, ਠੀਕ ਹੈ, ਓਕੇ। ਮੰਨ ਲਾ ਵੀ ਕੱਟੀਆਂ ਤੁਸੀਂ ਤਿਆਰ ਕਰਦੇ ਹੋ, ਵੇਚਦੇ ਨਹੀਂ?
ਨਹੀਂ, ਵੇਚਦੇ ਨਹੀਂ ਜੀ। ਇਹ ਹੁਣ ਸਾਨੂੰ ਐ ਸੀ ਵੀ ਗੱਭਣ ਆ ਜੀ, ਤੇ ਇਹ
ਠੀਕ ਹੈ,
ਹੁਣ ਦੁਬਾਰਾ
ਗੱਲ ਕਰ ਵੀ ਪਤਾ ਨਹੀਂ ਲੱਗਿਆ ਗੱਭਣ
ਡੱਬਾ ਕੱਢ ਕੇ
ਰਿਪੀਟ ਕਰ ਗਈ।
ਰਿਪੀਟ ਕਰ ਗਈ।
ਚਲੋ ਹੋ ਜਾਂਦਾ ਕਈ ਵਾਰ ਹਨਾ।
ਹੁਣ ਇਹ ਦੁਬਾਰਾ ਮਲਾਈ ਇੱਧਰ ਸਾਹਣ ਤੋਂ ਜੀ।
ਓਕੇ।
ਹਾਂਜੀ
ਇਹ ਜੋੜੀਆਂ ਜੀ,
ਇਹਨਾਂ ਬਾਰੇ ਜਾਣਕਾਰੀ, ਇਹ ਦੋਨੇ ਭੈਣਾਂ?
ਹਾਂ, ਇਹ ਦੋਨੇ ਸਕੀਆਂ ਭੈਣਾਂ ਜੀ। ਇਹ ਜਿਹੜੀ ਆਪਾਂ ਉਹ ਮਾਂ ਸਿਰੇ ਤੇ ਦਿਖਾਈ ਸੀ, ਇਹ ਉਹਦੀਆਂ ਪਿਛਲੇ ਸੂਏ ਦੀਆਂ।
ਠੀਕ ਹੈ, ਜੋੜੀਆਂ।
ਹਾਂਜੀ, ਇਹ ਜੋੜੀਆਂ ਦੋਨੇ ਜੀ।
ਓਕੇ, ਜਮਾ ਸੇਮ ਸ਼ਕਲ ਹੀ ਆ ਹਨਾ, ਉਵੇਂ ਸਿੰਗ, ਉਵੇਂ ਮੂੰਹ ਮੜੰਗਾ ਹਨਾ।
ਹਾਂਜੀ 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 ਹਾਂਜੀ।
ਠੀਕ ਹੈ। ਇਹ ਕਿਹੜੇ ਸਿਮਣ ਦੇ ਹੀਰੋ ਦੀਆਂ?
ਇਹ
ਇਹ ਹੀਰੋ ਦੀਆਂ ਜੀ। ਹਾਂ, ਹੀਰੋ ਦੀਆਂ।
ਓਕੇ, ਹੀਰੋ ਦਾ ਜ਼ਿਆਦਾ ਭਰਾਉਣਾ ਟੀਕੇ ਫਿਰ
ਹਾਂਜੀ ਹਾਂਜੀ,
ਹਾਂ, ਹੀਰੋ ਦੇ ਚੰਗੇ ਆ ਜੀ ਬੱਚੇ।
ਕੀ ਦੇਖਿਆ ਪਹਿਲਾਂ ਉਹਦਾ ਰਿਜ਼ਲਟ ਕਿਵੇਂ ਰਿਹਾ?
ਰਿਜ਼ਲਟ ਨਹੀਂ ਉਹਨਾਂ ਥੱਲੋਂ ਵੀ ਹਵਾਨੇ ਵਧੀਆ ਦਿਖਾ ਰਹੀਆਂ ਹੁਣੀ।
ਠੀਕ ਹੈ। ਹੁਣ ਆਹ ਦੋ ਕੱਟੀਆਂ,
ਇਹ ਕੱਟਾ ਜੀ।
ਇਹ ਕੱਟਾ ਜੀ
ਇਹ ਕੱਟਾ।
ਹਾਂਜੀ, ਇਹ ਸਰਕਾਰੀ ਸੀਮਨ ਦਾ ਜੀ।
ਸਰਕਾਰੀ ਸਾਹਣ ਦਾ।
ਠੀਕ ਹੈ, ਅੱਗੇ ਆ ਗਏ ਜੀ।
ਤੇ ਇਹ ਵੀ ਕੱਟੀ ਆ, ਇਹ 466 ਆ ਜੀ, ਕੋਈ ਬੁੱਲ ਦਾ ਨਾਮ।
ਇਹ ਐਮ 466 ਆ,
ਠੀਕ ਹੈ,
ਇਹ ਜਿਹੜੀ ਉਧਰ ਪਹਿਲਣ ਝੋਟੀ ਆ, ਉਹਦੀ ਪਹਿਲੇ ਸੂਏ ਦੀ ਕੱਟੀ ਆ।
ਪਹਿਲੇ ਸੂਏ।
ਵੀਰਾਂ ਵਾਲੀ ਯੂਨੀਵਰਸਿਟੀ ਦਾ ਜੀ, ABC ਵੀਰਾਂ
ਹਾਂਜੀ, ਵੀਰਾਂ ਵਾਲੀ ਯੂਨੀਵਰਸਿਟੀ ਦਾ
ਠੀਕ ਹੈ,
ਵਾਲੀ।
ਇਹ ਵੀ।
ਅੱਗੇ।
ਇਹ ਹਾਂਜੀ, ਇਹ ਵੀ ਇਹ ਮੱਝ ਆਪਣੀ ਰਿਸ਼ਤੇਦਾਰੀ ਚੋਂ ਆਈ ਵੀ ਆ।
ਓਕੇ,
ਇਹ ਤਾਂ ਆਪਣੇ ਕੋਲੇ ਸਾਂਭਣ ਵਾਸਤੇ ਆਈ ਵੀ ਹੈ ਜੀ।
ਠੀਕ ਹੈ।
ਹਾਂਜੀ
ਮੰਨ ਲਾ ਵੀ ਕਾਫੀ ਕੱਟੀਆਂ ਵੀ ਆ, ਝੋਟੀਆਂ, ਜਿਵੇਂ ਜਿਵੇਂ ਮੰਨ ਲਾ ਪਸ਼ੂ ਤਿਆਰ ਹੁੰਦੇ ਆ ਹਨਾ, ਮਗਰ ਦੀ ਮਗਰ ਰੱਖੀ ਜਾਂਦੇ ਹੋ ਵੀ ਕੱਟਾ ਵੇਚ ਦਿੰਦੇ ਹੋ?
ਹਾਂਜੀ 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 ਹਾਂਜੀ।
ਹਾਂਜੀ, ਕੱਟੇ ਵੀ ਘੱਟ ਵੇਚਦੇ ਆ, ਉਹ ਦਿੰਦੀਆਂ ਨਹੀਂ ਪਹਿਲੀ ਗੱਲ,
ਆ ਕੱਟਾ ਕੱਟੇ ਵੀ ਹੁੰਦਾ ਘੱਟ ਜੇ ਕੋਈ।
ਹਾਂਜੀ,
ਕੱਟਾ ਘੱਟ ਦਿੰਦੇ ਆ,
ਹਾਂਜੀ, ਜੇ ਕੋਈ ਚੰਗਾ ਕੱਟਾ ਤਾਂ ਪਾਲ ਹੀ ਲੈਂਦੇ ਆ, ਜੇ ਕੋਈ ਵੀ ਆਪਾਂ ਨੂੰ ਨਹੀਂ
ਠੀਕ ਹੈ,
ਜ਼ਿਆਦਾਤਰ ਕੱਟੀਆਂ ਹੀ ਦਿੰਦੇ ਆ,
ਚੰਗਾ ਲੱਗਦਾ ਤਾਂ ਉਹ ਵੇਚ ਵੀ ਦੇਈਦਾ।
ਠੀਕ ਹੈ।
ਹਾਂਜੀ ਹਾਂਜੀ।
ਵੀ ਪਾਲ ਵੀ ਲੈਂਦੇ ਹੋ, ਪਾਲ ਕੇ ਫਿਰ ਵੇਚ ਦਿੰਦੇ ਹੋ?
ਹਾਂ, ਪਾਲ ਕੇ ਵੇਚ ਦਿੰਦੇ ਆ ਜੀ, ਊਂ ਜ਼ਿਆਦਾਤਰ ਤਾਂ ਹਜੇ ਤਾਈਂ ਕੱਟੀਆਂ ਹੀ ਆ ਜੀ।
ਕੱਟੀਆਂ ਹੀ ਵੱਧ ਦਿੰਦੇ ਆ ਪਸ਼ੂ ਸਾਡੇ,
ਹਾਂਜੀ
ਠੀਕ ਹੈ।
ਜ਼ਿਆਦਾ ਕੱਟੀਆਂ ਹੀ ਦਿੰਦੇ।
ਤਾਂ ਫਾਰਮ ਪਾਸ ਹੀ ਫੇਰ ਹੈ ਜੇ ਕੱਟੀਆਂ ਵੱਧ ਹੋਣ ਹਨਾ।
ਉਮੀਦ ਕੱਟੀਆਂ ਦੀ ਹੈ ਸਾਨੂੰ ਸਾਰੇ ਜਾਣੇ। ਕੱਟੀਆਂ ਸਾਡੀਆਂ ਗਾਈਆਂ ਨੇ ਆਹ ਵੱਛਾ ਦਿੱਤਾ ਨਹੀਂ, ਵੱਛੀਆਂ ਹੀ ਦਿੰਦੀਆਂ ਸਾਰੀਆਂ ਟੋਟਲੀ ਆ ਖੜੀਆਂ।
ਠੀਕ ਹੈ, ਕਰਮ ਚੰਗੇ ਲੱਗਦੇ ਆ ਹਨਾ, ਵਾਹਿਗੁਰੂ ਵੂਹਿਗੁਰੂ ਦਾ ਜ਼ਿਆਦਾ ਨਾਮ ਲੈਂਦੇ ਆ।
ਹਾਂਜੀ, ਉਹ ਵਾਹਿਗੁਰੂ ਦਾ ਹੀ ਆ ਕਿਰਪਾ ਜੀ, ਪਰਮਾਤਮਾ ਦੀ ਕਿਰਪਾ।
ਠੀਕ ਹੈ। ਉਧਰਲੇ ਘਰੇ ਵੀ ਦਿਖਾ ਦਈਏ, ਕਿਸਾਨ ਦਿਖਾ ਦਈਏ ਹਨਾ।
ਹਾਂ, ਦਿਖਾ ਦਿਓ, ਦਿਖਾ ਦਿਓ।
ਹਾਂ, ਦਿਖਾ ਦਿਓ ਥੋੜਾ ਜਿਹਾ ਵੀ ਨੀਲਾ ਲਿਬੜੇ
ਹਾਂ, ਲਿਬੜੇ ਪਿਆ, ਚੱਲ ਉਹ
ਘਰ ਦੀਆਂ ਹੀ
ਲੁਬੜੇ ਵਾਲੇ।
ਤਾਂ ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਘਰ।
ਤੇ ਇੱਧਰ ਵੀ ਪਸ਼ੂ ਕਾਫੀ ਰੱਖਦੇ ਹੋ ਹੈ ਦੂਜੇ ਘਰੇ?
ਇੱਧਰ ਇਹ ਮੇਰੇ ਤਾਏ ਜੀ ਦੇ ਰੱਖੇ ਹੋਏ ਜੀ ਇੱਧਰ।
ਠੀਕ ਹੈ।
ਹਾਂਜੀ।
ਇੱਧਰ ਵੱਧ ਦੁੱਧ ਵਾਲੀ ਕਿੰਨੇ ਤਾਈਂ ਪਹੁੰਚੀ ਆ ਹੁਣ ਤਾਈਂ?
ਇੱਧਰ ਹਾਂਜੀ, ਇਹਨਾਂ ਕੋਲੇ ਤੁਹਾਨੂੰ ਮੈਂ ਦੱਸਿਆ ਵੀ 15 ਤੋਂ ਤਾਂ ਸਟਾਰਟਿੰਗ ਚੰਗੀਆਂ ਝੋਟੀਆਂ ਦੀ ਹੈਗੀ ਹੋਈ ਆ।
ਠੀਕ ਹੈ।
17, 18, 19 ਲੀਟਰ ਤੱਕ ਚੰਗੀ ਮੈਂ ਇਹਨਾਂ ਦੀ ਵਗ ਜਾਂਦੀ।
ਠੀਕ ਹੈ।
ਹਾਂਜੀ।
ਵੀ 19 ਤਾਈਂ ਗਈ ਆ, ਉਦੋਂ ਗਾਹਾਂ ਤਾਂ ਨਹੀਂ ਗਈ?
ਨਹੀਂ, ਉਦੋਂ ਗਾਂਹ ਨਹੀਂ, ਐਵੇਂ ਤੁਹਾਨੂੰ ਕਹੀ ਅੱਗੇ 20 22 ਇੰਨਾ ਤਾਂ ਨਹੀਂ।
ਠੀਕ ਹੈ, ਚਲੋ।
ਹਾਂਜੀ।
18 19 ਵੀ ਬਹੁਤ ਹੁੰਦਾ ਹਨਾ?
ਹਾਂਜੀ ਹਾਂਜੀ।
ਜਿਨ੍ਹਾਂ ਦੀਆਂ 12 13 ਦਿੰਦੀਆਂ ਉਹਨਾਂ ਨੂੰ 18 19 ਵੀ ਬਾਹਲਾ ਲੱਗਦਾ।
ਹਾਂਜੀ ਹਾਂਜੀ।
ਠੀਕ ਹੈ। ਇਹ ਵਿੱਚ ਉਹੀ ਟੀਕੇ ਭਰਾਉਂਦੇ ਆ ਕਿ ਅੱਡੋ ਅੱਡ ਭਰ ਰਹੇ ਹੋ?
ਆਪਣੇ ਉਹ ਸਾਹਣ ਹੀ
ਇਹ ਥੋੜੇ ਜਿਹੇ ਟੀਕਿਆਂ ਤੇ ਤਾਂ ਊਂ ਇਹ ਘੱਟ ਭਰਾਉਂਦੇ ਜੀ, ਇਹ ਥੋੜਾ ਇਹਨਾਂ ਕੋਲੇ ਸਾਹਣ ਰੱਖਿਆ ਵਾ।
ਆਪਦਾ ਜਿਹੜਾ ਘਰੇ ਰੱਖਿਆ ਵਾ।
ਹਾਂ, ਉਸੇ ਦੀ ਚੰਗਾ ਸਾਹਣ।
ਠੀਕ ਹੈ।
ਉਸੇ ਤੇ ਕ੍ਰਾਸ ਕਰਾ ਦਿੰਦੇ ਜਾਂ।
ਠੀਕ ਹੈ। ਮੰਨ ਲਾ ਵੀ 15 ਤੋਂ ਲੈ ਕੇ 19 ਲੀਟਰ ਤਾਈਂ ਤਕਰੀਬਨ ਮੱਝਾਂ ਹੈਗੀਆਂ।
ਹਾਂਜੀ ਹਾਂਜੀ।
ਆਹੀ ਮੱਝ ਆ।
ਹਾਂਜੀ।
ਆਹੀ ਮੱਝ ਹੈਗੀ, ਉਹ ਸਾਹਣ ਦੀ ਮਾਂ ਹੈ।
ਹਾਂਜੀ, ਇਹ ਉਹ ਸਾਹਣ ਦੀ ਮਾਂ ਜੀ।
ਹੈ। ਇਹਦੇ ਥੱਲੇ ਦੁੱਧ ਕਿੰਨਾ?
ਥੱਲੇ 19.5 ਲੀਟਰ ਕੱਢਿਆ।
19.5।
ਹਾਂ, ਫਿਰ ਸਾਥੋਂ ਸੇਵਾ ਨਾ ਹੋਈ, ਸਾਨੂੰ ਕੋਈ ਡਿੱਕਾ ਲੱਗ ਗਿਆ।
ਹਾਂਜੀ।
ਦੋ ਉਹਦੇ ਚ ਗੱਲਾਂ ਹੋਰ ਵੀ ਹੁੰਦਾ, ਜੇ ਆਪਾਂ ਸਪੈਸ਼ਲ ਸੇਵਾ ਉਹਦੀ ਵੱਖਰਾ ਹੁੰਦਾ ਹਨਾ।
ਨਾ ਬਤਾ ਦਿੰਦੇ ਸੀ।
ਹਾਂ।
ਇਹ ਝੋਟੀ ਪਹਿਲੇ ਸੂਏ ਇਹਨੇ 15 ਲੀਟਰ ਕੱਢਿਆ।
ਠੀਕ ਹੈ।
ਇਹ ਹੁਣ ਦੂਜਾ ਸੂਆ ਸੂਈ ਵੀ ਆ ਜੀ।
ਇਹਦੀ ਮਾਂ
ਓਕੇ।
ਉਹ 18 ਲੀਟਰ ਤੱਕ।
ਇਹਦੀ ਮਾਂ, ਝੋਟੀ ਦੀ ਮਾਂ, ਉਹ 18 19 ਤੇ, ਠੀਕ ਹੈ।
ਹਾਂ, ਉਹ ਖੜੀ।
ਓਕੇ, ਚਲੋ ਬਹੁਤ ਵਧੀਆ ਕੰਮ ਆ ਹਨਾ। ਤੇ ਕੋਈ ਭਰਾ ਨੂੰ, ਹਾਂਜੀ।
ਦਿਖਾ ਦਿੰਦੇ ਜੀ।
ਪਰੇ ਹੋ ਜਾ ਅੱਗੇ।
ਇਹਨੇ ਪਹਿਲੇ ਸੂਏ 15 ਦਿੱਤਾ। ਇਹ ਹੁਣ ਕਿਹੜੇ ਸਾਹਣ ਦੀ ਆਪ?
ਇਹ ਆਪ ਨਹੀਂ ਜੀ ਪਤਾ, ਇਹ ਬੱਲੀ ਮੈਂ ਇਹਨਾਂ ਕੋਲ।
ਹਾਂਜੀ।
ਟੀਕੇ ਦੀ ਆ ਹੈ ਤਾਂ।
ਟੀਕੇ ਦੀ।
ਉਹ ਲੈਤੀ ਸੀ, ਸੇਲ ਲਿਆਂਦੀ ਸੀ।
ਇਹ ਮੱਝ ਲੈਤੀ ਸੀ ਇਹਨਾਂ ਨੇ।
ਆ ਇਹ।
ਮੱਝ ਦੇ ਮਗਰ ਆਈ ਸੀ?
ਮਗਰ ਆਈ ਸੀ ਜੀ।
ਓਕੇ।
ਉਹ ਮੱਝ ਵੀ ਬਹੁਤ ਚੰਗੀ ਹੈ ਬੱਲੀ।
ਠੀਕ ਹੈ।
ਤੇ ਇਹਦੇ ਵੀ ਮੱਥੇ 'ਚ ਹੈ ਤਾਂ ਬੱਲਾ। ਇਹ ਜਿਹੜੀ ਇਹਦੇ ਮਗਰ ਹੁਣ ਕੱਟਾ ਜੀ, ਇਹ ਇਹਨਾਂ ਦੇ ਆਪ ਦੇ ਉਹ ਜਿਹੜਾ ਹਾਂਜੀ, ਉਹਦਾ।
ਉਹ ਆਪਦੇ ਸਾਹਣ ਦਾ। ਉਹ ਜਿਹੜਾ ਕੱਟਾ ਹੈ, ਮਾੜਾ ਕੱਟਾ ਦਿਖਾ ਦਈਏ, ਉਹ ਕਿਹੜੇ ਸਾਹਣ, ਮੰਨ ਲਾ ਆਹ ਮੱਝ ਦਾ ਹਨਾ?
ਹਾਂਜੀ ਹਾਂਜੀ।
ਕਿਵੇਂ ਹੋਊਗੀ 10ਵੇਂ 11ਵੇਂ ਸੂਏ ਮੱਝ?
ਦੇਖੋ ਜੀ, ਹਾਂ ਜੀ, ਹੋਊਗਾ।
ਮੇਰੇ ਹਿਸਾਬ ਨਾਲ ਤਾਂ 10ਵੇਂ ਹੋਊ ਘੱਟੋ ਘੱਟ ਹਨਾ।
ਨਵੇਂ ਸੂਏ।
ਕਿੰਨੇ?
10ਵੇਂ ਸੂਏ ਹੋਊਗੀ ਜੀ?
ਪੰਜਵੇਂ ਖਾਨੀ ਛੇਵੇਂ ਸੂਗੀ।
ਛੇਵੇਂ, ਠੀਕ ਹੈ, ਚਲੋ।
ਉਹੀ ਬਸ ਥੋੜਾ ਇਹ ਤੋਂ ਲੱਗਦਾ।
ਮੂੰਹ ਮੜੰਗਾ ਜਿਹਾ ਲੱਗਦਾ ਹਨਾ। ਓਕੇ। ਤੇ ਜੇ ਆਪਾਂ ਹੁਣ ਸਾਹਣ ਦੀ ਗੱਲ ਕਰੀਏ, ਸਾਹਣ ਕਿਹੜੇ ਸਿਮਣ ਦਾ ਆਪ ਇਹ?
ਹਾਂਜੀ। ਇਹਦਾ ਇਹ ਸਰਕਾਰੀ, ਇਹ ਨਾ ਡਾਕਟਰ ਗੁਰਮੇਲ ਨੇ ਟੀਕਾ ਭਰਿਆ ਸੀ।
ਨੇ ਟੀਕਾ ਭਰਿਆ ਸੀਗਾ।
ਠੀਕ ਹੈ। ਸਿੰਗ ਸੁੰਗ ਬਹੁਤ ਸੋਹਣਾ ਆਇਆ ਹਨਾ।
ਹਾਂਜੀ।
ਤੇ ਮੈਂ ਕੁੰਡਾ ਹੈ।
ਠੰਡਾ ਜੀ।
ਮੂੰਹ ਮਾਂ ਵੀ ਬਹੁਤ ਸੋਹਣਾ।
ਹਾਂਜੀ, ਤੇ ਵੀ ਬਹੁਤ ਆਈ।
ਹਾਂ, ਕੱਦ ਕਾਠ ਵੀ ਠੰਡਾ ਵਧੀਆ।
ਹਾਂਜੀ ਹਾਂਜੀ, ਬਹੁਤ।
ਤੰਗ ਤੁੰਗ ਨਹੀਂ ਕਰਦਾ?
ਹੈਂ?
ਤੰਗ ਤੁੰਗ?
ਨਹੀਂ ਕੋਈ ਆਏ।
ਇਹ ਤਾਂ ਨਾ ਮਾਰੇ ਕਿਸੇ ਨੂੰ।
ਠੀਕ ਹੈ।
ਇਹਦਾ ਖੁੱਲਾ ਛੱਡ ਦੋ ਭਲਾ।
ਇਹ ਕਿੱਧਰੋਂ ਲਈ
ਓਕੇ।
ਹਾਂਜੀ।
ਠੀਕ ਹੈ। ਇਹ ਪਰ ਮੰਨ ਲਾ ਵੀ ਪਸ਼ੂ ਛੱਡਦੇ ਹੋ ਤੁਸੀਂ ਬਾਹਰਲੇ ਪਸ਼ੂਆਂ ਤੇ ਕਿ ਨਹੀਂ?
ਨਹੀਂ, ਬਾਹਰ ਨਹੀਂ ਜੀ, ਆਪਦੇ ਪਸ਼ੂਆਂ ਤੇ।
ਪਸ਼ੂ ਢਿੱਲੇ ਮੱਠੇ ਹੁੰਦੇ ਆ ਜੀ, ਨਹੀਂ ਛੱਡੇ।
ਆ ਕਈ ਵਾਰ ਬਿਮਾਰ ਹੁੰਦਾ ਪਸ਼ੂ ਹਨਾ, ਕੋਈ ਬਿਮਾਰੀ ਲਿਆ ਕੇ ਮੁੜ ਕੇ।
ਆਹ ਕੱਟੀਆਂ ਇਸੇ ਦੀਆਂ ਹੀ ਆ ਜੀ।
ਹਾਂ, ਇਹਦੀਆਂ
ਠੀਕ ਆ।
ਇਹ ਤਿੰਨ ਕੱਟੀਆਂ ਇਹਦੀਆਂ ਜੀ।
ਇਹ ਠੀਕ ਹੈ।
ਕੱਟਾ ਵੀ ਇਸੇ
ਇਹ ਉਹ ਬੱਲੀ ਦੀ ਭੈਣ ਆ ਜੀ।
ਮੜੰਗੇ ਜਮਾ ਸੇਮ ਹੀ ਆ ਹਨਾ, ਸਿੰਗ ਸੁੰਗ।
ਹਾਂਜੀ।
ਸਾਹਣ ਵਾਲੀ ਹਨਾ?
ਹਾਂਜੀ।
ਉਵੇਂ ਸਿੰਗ ਬਣਾਉਣਗੇ ਹਨਾ।
ਆ ਵੀ।
ਬਹੁਤ ਸੁਨੱਖੀਆਂ।
ਇਹ ਵੀ 8 8 7 7 ਮਹੀਨਿਆਂ ਦੀ।
ਆ ਬਸ ਕੋਈ 9 ਮਹੀਨੇ 10 ਦੀ ਜੀ ਉਹ।
ਠੀਕ ਆ।
ਇੱਕ ਉਹ ਸਿਰੇ ਤੇ ਖੜੀ ਆ ਜੀ।
ਉਹ ਵੀ ਜਮਾ।
ਉਹ ਵੀ ਇਸੇ ਦੀ ਆ ਜੀ।
ਠੀਕ ਹੈ।
ਤਿੰਨੇ ਭੈਣਾਂ ਇਸੇ ਦੀਆਂ ਹੀ ਆ ਜੀ ਮੈਨੂੰ।
Okay okay.
ਹਾਂਜੀ।
ਸੋ ਦੋਸਤੋ, ਇਹ ਤਾਂ ਇੱਕ ਵੈਸੇ ਆਪਾਂ ਵੀਡੀਓ ਬਣਾਈ ਸੀ ਤਾਂ ਕਰਕੇ ਕੋਈ ਭਰਾ ਬਰੀਡ ਤੇ ਕੰਮ ਕਰਨਾ ਚਾਹੁੰਦਾ ਹੋਵੇ। ਕਈ ਭਰਾ ਕਹਿੰਦੇ ਨਾ ਵੀ ਜਦੋਂ ਦੁੱਧ ਦੀ ਗੱਲ ਕਰਦੇ ਆ ਵੀ 18 19 ਲੀਟਰ, ਜਦੋਂ ਅਸੀਂ ਗੱਲ ਕਰਦੇ ਆ, ਹਰ ਬੰਦੇ ਨੂੰ ਐਂ ਲੱਗਦਾ ਵੀ ਊਈਂ ਝੂਠ ਜਿਹਾ ਬੋਲੀ ਜਾਂਦਾ। ਤੇ ਰੱਬ ਸੁੱਖ ਰੱਖੇ ਵੀ ਜੇ ਆਉਂਦੇ ਦਿਨਾਂ ਦੇ ਵਿੱਚ ਕੋਈ ਪਸ਼ੂ ਸਹੀ ਟਾਈਮ ਤੇ ਦੁੱਧ ਤੇ ਆ ਗਿਆ ਤਾਂ ਆਪਾਂ ਹੋ ਸਕਿਆ ਵੀ ਲੈਬ ਚਵਾਈ ਕਰਕੇ ਵੀ ਆਪਾਂ ਤੁਹਾਨੂੰ ਦਿਖਾਈਏ, ਤੇ ਤਾਂ ਜੋ ਜਿਹੜਾ ਪਸ਼ੂ ਪਾਲਕ ਵੀਰ ਕੋਈ ਚੰਗਾ ਪਾਲਦਾ ਉਹਨੂੰ ਚੰਗਾ ਰੇਟ ਮਿਲ ਸਕੇ। ਚੰਗੇ ਬਰੀਡਰਾਂ ਕੰਨੀ ਲੋਕ ਭੱਜ ਰਹੇ ਨੇ, ਉਹਨਾਂ ਤੋਂ ਆਪਾਂ ਥੋੜ੍ਹਾ ਛੁਟਕਾਰਾ ਪਾਈਏ। ਉਹ ਐ ਨਹੀਂ ਪਤਾ ਮਿੱਤਰੋ ਕੀ ਕਰਕੇ ਦੇ ਦੇਣ। ਤੇ ਆਪਾਂ ਜਿਹੜੇ ਆਮ ਘਰੇਲੂ ਪਸ਼ੂ ਪਾਲਕ ਆ ਉਹਨਾਂ ਨੂੰ ਵੀ ਉੱਪਰ ਚੱਕੀਏ ਤਾਂ ਜੋ ਆਪਾਂ ਵੀ ਬਚ ਸਕੀਏ ਤੇ 4 ਰੁਪਈਏ ਉਸ ਭਰਾ ਨੂੰ ਵੀ ਵੱਧ ਮਿਲ ਜਾਣ, ਜਿਹੜਾ ਭਰਾ ਕੋਈ ਚੰਗੇ ਪਸ਼ੂ ਰੱਖ ਕੇ ਚੰਗੇ ਤਿਆਰ ਕਰਦਾ। ਸੋ ਮੈਨੂੰ ਤਾਂ ਬਹੁਤ ਵਧੀਆ ਲੱਗਿਆ, ਤੁਹਾਨੂੰ ਕਿਵੇਂ ਲੱਗਿਆ ਮਾੜਾ ਕਮੈਂਟ ਕਰਕੇ ਜ਼ਰੂਰ ਦੱਸਿਓ। ਸੋ ਸਾਰੇ ਵੀਰਾਂ ਦਾ ਮਿੱਤਰੋ ਧੰਨਵਾਦ।